NawanShahr ਸਰਗਰਮੀਆਂ ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਸਖੀ ਵਨ ਸਟਾਪ ਸੈਂਟਰ ਨਵਾਂਸ਼ਹਿਰ ਵੱਲੋਂ ਹਿੰਸਾ ਪੀੜਤ ਮਹਿਲਾਵਾਂ ਨੂੰ ਦਿੱਤੀਆਂ ਜਾ ਰਹੀਆਂ ਇੱਕ ਛੱਤ ਥੱਲੇ ਮੁਫਤ ਸੇਵਾਵਾਂ ਸੰਬੰਧੀ ਜਾਗਰੂਕ ਕਰਨ ਲਈ ਪਿੰਡ ਲੰਗੜੋਆ ਵਿਖੇ ਆਂਗਣਵਾੜੀ ਸੁਪਰਵਾਈਜ਼ਰਸ ਅਤੇ ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਨਾਲ ਜਾਗਰੂਕਤਾ ਸੈਮੀਨਾਰ ਲਗਾਇਆ ਗਿਆ। ਇਸ ਮੌਕੇ ਸੈਂਟਰ ਐਡਮਿਨਿਸਟ੍ਰੇਟਰ ਸ਼੍ਰੀਮਤੀ ਮਨਜੀਤ ਕੌਰ ਐਡਵੋਕੇਟ ਵੱਲੋਂ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਗਈ। ਸਰਪੰਚ ਗੁਰਦੇਵ ਸਿੰਘ ਵੱਲੋਂ ਸਭ ਦਾ ਧੰਨਵਾਦ ਕੀਤਾ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਅੱਜ ਅਸੀਂ ਪ੍ਰੋਗਰਾਮ ਇਹਨਾਂ ਸਖੀ ਵਨ ਸਟਾਪ ਸੈਂਟਰ ਦੇ ਨਾਲ ਰਿਲੇਟਡ ਆ। ਇਹ ਮੈਡਮ ਐਡਵੋਕੇਟ, ਇਹਨਾਂ ਦੇ ਅਧੀਨ ਆ। ਇਹਨਾਂ ਨੇ ਤੁਹਾਨੂੰ ਅੱਜ ਨਾ ਫ੍ਰੀ ਕਾਨੂੰਨੀ ਸਲਾਹ ਬਾਰੇ ਤੁਹਾਨੂੰ ਥੋੜ੍ਹਾ ਵਿਸਥਾਰ ਵਿੱਚ ਦੱਸਣਾ ਆ। ਬਹੁਤ ਤੁਹਾਡੇ ਕੰਮ ਦੀਆਂ ਗੱਲਾਂ ਹੋਣਗੀਆਂ। ਇਹਦੇ ਵਿੱਚ ਇਹ ਆ, ਜਿੱਦਾਂ ਅਸੀਂ ਔਰਤ ਵਰਗ ਆ ਜਿਹੜਾ ਨਾ, ਘਰਾਂ ਦੇ ਵਿੱਚ ਕਾਫੀ ਸਾਨੂੰ ਵਧੀਕੀਆਂ ਦਾ ਸਾਹਮਣਾ ਕਰਨਾ ਪੈਂਦਾ ਆ। ਆਪਾਂ ਦੱਸਦੇ ਵੀ ਨਹੀਂ ਹੈਗੇ।
ਕੌਰ, ਇੰਚਾਰਜ ਸਖੀ ਵਨ ਸਟਾਪ ਸੈਂਟਰ, ਸ਼ਹੀਦ ਭਗਤ ਸਿੰਘ ਨਗਰ। ਅੱਜ ਅਸੀਂ ਤੁਹਾਡੇ ਪਿੰਡ ਵਿੱਚ ਇਹ ਸਖੀ ਵਨ ਸਟਾਪ ਸੈਂਟਰ ਵਿੱਚ ਦੇਣ ਵਾਲੀਆਂ ਸੇਵਾਵਾਂ ਬਾਰੇ ਜਿਹੜਾ ਹੈਗਾ ਜਾਗਰੂਕਤਾ ਪ੍ਰੋਗਰਾਮ ਲਗਾਇਆ, ਤਾਂ ਕਿ ਤੁਹਾਨੂੰ ਜਿਹੜਾ ਹੈਗਾ ਇਹ ਸਖੀ ਵਨ ਸਟਾਪ ਸੈਂਟਰ ਵੱਲੋਂ ਦਿੱਤੀਆਂ ਜਾਣ ਵਾਲੀਆਂ ਸੇਵਾਵਾਂ ਬਾਰੇ ਜਾਗਰੂਕ ਕੀਤਾ ਜਾ ਸਕੇ, ਤਾਂ ਕਿ ਤੁਹਾਡੇ ਗਲੀ ਮੁਹੱਲੇ 'ਚ, ਘਰ 'ਚ, ਰਿਸ਼ਤੇਦਾਰੀ 'ਚ, ਯਾਰੀ ਦੋਸਤੀ 'ਚ ਕੋਈ ਵੀ ਇੱਦਾਂ ਦੀ ਲੇਡੀ ਹੋਵੇ ਜੋ ਘਰੇਲੂ ਹਿੰਸਾ ਤੋਂ ਪੀੜਤ ਹੋਵੇ, ਉਹਨੂੰ ਤੁਸੀਂ ਜਿਹੜਾ ਹੈਗਾ ਆ ਸਾਡੇ ਤੱਕ ਪਹੁੰਚਾ ਸਕੋ। ਸਖੀ ਵਨ ਸਟਾਪ ਸੈਂਟਰ ਇੱਕ ਗਵਰਨਮੈਂਟ ਦੁਆਰਾ ਸਥਾਪਿਤ ਕੀਤੀ ਗਈ ਅਜਿਹੀ ਸੰਸਥਾ ਹੈ ਜਿਹਦੇ ਵਿੱਚ ਲੇਡੀ ਨੂੰ ਸਾਰੀਆਂ ਸਹੂਲਤਾਂ ਫ੍ਰੀ ਦਿੱਤੀਆਂ ਜਾਂਦੀਆਂ। ਮੰਨ ਲਓ ਕਿ ਕਿਸੇ ਨੂੰ ਘਰ 'ਚ ਕੁੱਟਮਾਰ ਹੋਈ ਆ, ਕੋਈ ਮਤਲਬ ਰੇਪ ਕੇਸ ਆ, ਬਾਲ ਵਿਵਾਹ ਕੇਸ ਆ, ਕਿਸੇ ਤੇ ਐਸਿਡ ਸਿੱਟ ਦਿੱਤਾ, ਕਿਸੇ ਨੂੰ ਖਰਚਾ ਨਹੀਂ।
ਕਿ ਅਗਰ ਕੋਈ ਕਾਨੂੰਨ ਬਣਦਾ ਆ, ਉਹਦੇ ਫਾਇਦੇ ਵੀ ਹੁੰਦੇ ਆ ਤੇ ਨੁਕਸਾਨ ਵੀ ਹੁੰਦੇ ਆ। ਲੇਕਿਨ ਉਹਨੂੰ ਕਿਵੇਂ ਯੂਜ਼ ਕਰਨਾ ਜਾਂ ਕਿਵੇਂ ਆਪਾਂ ਲੈਣਾ, ਕਿਉਂਕਿ ਮੈਨੂੰ ਹੁਣ 2 ਸਾਲ ਹੋ ਗਏ, ਮੈਂ ਵੀ 40 ਸਾਲ ਜੌਬ ਕਰਕੇ ਐਸਡੀਓ ਰਿਟਾਇਰ ਹੋ ਕੇ ਆਇਆ। ਡਿਪਾਰਟਮੈਂਟ ਵੀ ਦੇਖੇ ਆ, 2 ਸਾਲ ਤੋਂ ਹੁਣ ਪਿੰਡ ਦਾ ਸੇਵਾ ਕਰਨ ਦਾ ਮੌਕਾ ਮਿਲਿਆ। ਇਹਦੇ ਵਿੱਚ ਵੀ ਵੱਖ-ਵੱਖ ਤਰ੍ਹਾਂ ਦਾ ਐਕਸਪੀਰੀਅੰਸ ਜਿਹੜਾ ਨਾ ਮਤਲਬ ਉਹ ਦੇਖਣ ਨੂੰ ਮਿਲ ਰਿਹਾ। ਮਤਲਬ ਕਈ ਗੱਲਾਂ ਬਿਲਕੁਲ ਸੱਚੀਆਂ ਹੁੰਦੀਆਂ, ਉਹਨਾਂ ਨੂੰ ਇਨਸਾਫ ਨਹੀਂ ਮਿਲਦਾ।
ਬੰਦ ਸੀਵਰੇਜ ਦੇ ਕਾਰਨ ਅਤੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਗੰਦਾ ਪਾਣੀ ਲੀਕ ਹੋ ਕੇ ਕੋਠੀ ਰੋਡ ਉੱਤੇ ਘੁੰਮਦਾ ਕਿਸੇ ਵੇਲੇ ਵੀ ਦੇਖਿਆ ਜਾ ਸਕਦਾ ਹੈ। ਇਹ ਗੰਦਾ ਪਾਣੀ ਜਿੱਥੇ ਦੁਕਾਨਦਾਰਾਂ ਲਈ ਮੁਸ਼ਕਲਾਂ ਖੜ੍ਹੀਆਂ ਕਰ ਰਿਹਾ ਹੈ, ਉੱਥੇ ਹੀ ਇਹ ਆਉਣ ਜਾਣ ਵਾਲੇ ਰਾਹਗੀਰਾਂ ਲਈ ਵੀ ਪਰੇਸ਼ਾਨੀ ਦਾ ਸਬੱਬ ਬਣ ਰਿਹਾ ਹੈ। ਪੱਤਰਕਾਰ ਪਰਦੇਸੀ ਅਤੇ ਦੇਸਰਾਜ ਬਾਲੀ ਦੀ ਰਿਪੋਰਟ, ਨਵਾਂਸ਼ਹਿਰ।
ਤੋਂ ਆਂਦਾ, ਸਾਰਾ ਢਾਲ ਇੱਧਰ ਨੂੰ ਆ।
ਸਾਰੀ ਢਾਲ ਇੱਧਰ ਨੂੰ।
ਸਾਰੀ ਢਾਲ ਇੱਧਰ ਨੂੰ ਹੈਗੀ ਹੈ।
ਬਾਜ਼ਾਰ 'ਚ ਜਦੋਂ ਵੀ ਆਉਂਦਾ ਨਾ ਪਾਣੀ, ਪਾਣੀ ਕੋਲ ਖਾਣੀ, ਲੋਕੀ ਬਹੁਤ ਪਰੇਸ਼ਾਨ ਹੋਏ ਆ, ਦੁਕਾਨਦਾਰ ਵੀ ਪਰੇਸ਼ਾਨ ਹੋਏ ਆ।
ਔਰ ਮਹੀਨੇ 10-15 ਦਿਨ ਤਾਂ ਆਉਂਦਾ ਹੀ ਆਉਂਦਾ ਜੀ ਪੱਕਾ।
10-15 ਦਿਨ ਪਾਣੀ ਆਣਾ ਹੀ ਆਣਾ ਹੈ।
ਪੱਕਾ ਹੀ।
ਮੈਂ ਕਿਹਾ ਪਾਣੀ ਤੋਂ ਅਸੀਂ ਬਹੁਤ ਪਰੇਸ਼ਾਨ ਆ, 3-4 ਦਿਨ ਰੋਜ਼ ਆ ਜਾਂਦਾ ਪਾਣੀ ਇੱਥੇ। ਤਿੰਨ ਚਾਰ ਵਾਰੀ ਕਹਿ ਵੀ ਚੁੱਕੇ ਤੇ ਕੋਈ ਹੁੰਦਾ ਨਹੀਂ ਪਿਆ।
ਬੜੀ ਵਾਰ ਕਿਹਾ ਜੀ ਹੈਗਾ,
ਬੜੀ ਵਾਰ ਹੋ ਗਿਆ।
ਅੱਛਾ,
ਮੁੜ ਕੇ ਫਿਰ ਬਲੋਕ ਹੋ ਜਾਂਦਾ।
ਪਾਣੀ ਤੋਂ ਬਹੁਤ ਪਰੇਸ਼ਾਨੀ ਆ ਇੱਥੇ ਜ਼ਿਆਦਾ।
ਇਹ ਓਵਰਫਲੋ ਆ ਰਿਹਾ ਕਿਤੇ?
ਓਵਰਫਲੋ ਗਟਰ ਦਾ ਪਾਣੀ ਆ ਰਿਹਾ ਹੈ, ਗਟਰ ਦਾ ਪਾਣੀ।
ਉਹ ਪਾਣੀ ਗਟਰ ਦਾ ਪਾਣੀ ਹੈ।
ਤੁਸੀਂ ਕਦੇ ਕਮੇਟੀ ਘਰ ਲਿਖ ਕੇ ਦਿੱਤਾ?
ਕਮੇਟੀ ਘਰ ਬਥੇਰੇ ਲੋਕ ਕਮੇਟੀ ਵਾਲਿਆਂ ਨੂੰ ਕਹਿ ਚੁੱਕੇ ਆ ਜੀ, ਬਾਜ਼ਾਰ ਵਾਲੇ ਇਕੱਠੇ ਹੋ ਕੇ ਵੀ ਕਹਿ ਚੁੱਕੇ ਆ, ਪਰ ਕੋਈ ਨਹੀਂ ਸੁਣਦਾ।
ਅੱਛਾ,
ਰੈਗੂਲਰ ਦਾ ਹੀ ਕੰਮ ਹੋ ਗਿਆ ਹੈ। ਆਉਣ ਜਾਣ ਵਾਲੇ ਲੋਕ ਬਹੁਤ ਪਰੇਸ਼ਾਨ ਨੇ, ਦੁਕਾਨਦਾਰਾਂ ਦੇ ਵੀ ਕੱਪੜੇ ਬਾਹਰ ਪਏ ਖਰਾਬ ਹੁੰਦੇ ਆ।
ਠੀਕ ਹੈ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।